ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਚਲਾਂਗ ਤੋਂ ਐਂਟਰ ਹੋ ਗਏ ਹਾਂ ਆਪਣੇ ਪਿੰਡਾਂ ਵਾਲੀ ਸਾਈਡ ਨੂੰ। ਇਹ ਟਾਂਡੇ ਲਾਗੇ ਚਲਾਂਗ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਆਉਂਦਾ ਆ। ਲਗਾਤਾਰ ਜਿਹੜੀ ਹੈ ਮੀਂਹ ਪਏ ਹੈਗੇ ਆ, ਉਹਨਾਂ ਦੇ ਨਾਲ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਆ ਗਿਆ ਆ। ਤੇ ਆਹ ਦੇਖ ਸਕਦੇ ਤੁਸੀਂ ਕਿੰਨੀ ਜ਼ਿਆਦਾ ਰਾਹਗੀਰਾਂ ਨੂੰ ਵੀ ਪ੍ਰੋਬਲਮ ਆ ਰਹੀ ਹੈਗੀ ਆ। ਤੇ ਸਾਨੂੰ ਵੀ ਘਰੋਂ ਫੋਨ ਆਇਆ ਸੀ ਕਿ ਪਾਣੀ ਬਹੁਤ ਆ ਗਿਆ ਆ ਤੇ ਜਲਦੀ ਆ ਜਾਓ ਤੁਸੀਂ ਵੀ। ਤੇ ਅਸੀਂ ਵੀ ਦੇਖ ਕੇ ਆਏ ਤੇ ਵਾਕਿਆ ਹੀ ਜਿਹੜਾ ਹੈਗਾ ਆ ਪਾਣੀ ਕਾਫੀ ਆ ਗਿਆ ਆ। ਤੇ ਆਹ ਏਰੀਏ ਤੇ ਸਾਰੇ ਡੁੱਬ ਹੀ ਗਿਆ ਨਾ, ਆਹ ਚੀਜ਼ਾਂ ਵਿੱਚ ਡੁੱਬ ਗਈਆਂ ਨੇ। ਇਸ ਤੋਂ ਗਾਂਹ ਜਦੋਂ ਆਪਾਂ ਆਹ ਇੱਥੋਂ ਨਿਕਲਦੇ ਹਾਂ ਨਾ, ਇੱਥੇ ਕੁ ਤਾਂ ਖੇਤਾਂ ਦੇ ਉੱਤੋਂ ਪਾਣੀ ਟੱਪ ਗਿਆ ਹੋਇਆ ਆ, ਹੈ ਨਾ। ਤੁਸੀਂ ਦੇਖਿਓ ਮਾੜਾ ਜਿਹਾ ਥੋੜ੍ਹਾ ਜਿਹਾ ਗਾਂਹ ਜਾ ਕੇ, ਆਹ ਦੇਖੋ, ਆਹ ਇੱਥੇ ਇੱਕ ਸੜਕ ਆ, ਉਹ ਦਿਖਦੀ ਨਹੀਂ ਪਈ ਹੈਗੀ। ਤੇ ਆਹ ਵੀ ਅੰਕਲ ਜੀ ਖੜ੍ਹੇ ਹੋ ਕੇ ਇੱਕ ਵੀਡੀਓ ਬਣਾ ਰਹੇ ਸੀਗੇ, ਸਾਡੇ ਵਾਂਗੂ ਲੱਗੇ ਸੀਗੇ, ਪਰ ਚਲੋ ਹੈ ਨਾ। ਇੱਧਰ ਵੀ ਖੇਤਾਂ ਦਾ ਪਾਣੀ ਬਹੁਤ ਜ਼ਿਆਦਾ ਟੱਪਿਆ ਪਿਆ ਆ। ਤੇ ਇਹ ਕੁਦਰਤ ਦੀ ਕਰੋਪੀ ਹੈਗੀ ਆ ਵੀ ਅਸੀਂ ਵੀ ਬਹੁਤ ਖਿਲਵਾੜ ਕੀਤਾ ਆ ਕੁਦਰਤ ਨਾਲ, ਪਰ ਆਹ ਜਿਹੜੇ ਪਾਣੀ ਆ ਨਾ, ਪਾਣੀ ਨੇ ਆਪਣਾ ਰਸਤਾ ਵੀ ਬਣਾਉਣਾ ਆ ਤੇ ਜਿੱਥੇ ਪਾਣੀ ਇੱਕ ਵਾਰ ਲੰਘ ਗਿਆ ਤੇ ਪਾਣੀ ਦੇ ਵਹਿਣ ਨੇ ਆਪਣਾ ਵਹਿਣ ਭੁੱਲਣਾ ਨਹੀਂ ਹੈਗਾ, ਹੈ ਨਾ। ਤੇ ਆਹ ਜੌੜਾ ਪਿੰਡ ਆਉਂਦਾ ਅੱਗੇ ਤੇ ਇਹ ਮੰਦਰ ਵੱਲੋਂ ਜਿੱਧਰੋਂ ਅਸੀਂ ਆਉਂਦੇ ਹਾਂ, ਹੈ ਨਾ। ਤੇ ਆਹ ਦੇਖੋ, ਪਾਣੀ ਇੰਨਾ ਕੁ ਜ਼ਿਆਦਾ ਸੀਗਾ ਇੱਥੇ ਵੀ ਗੱਡੀ ਵਿੱਚ ਡੁੱਬ ਗਈ ਆ।
ਏ ਗੱਡੀ ਨੀ ਰੇਸ ਫੜ ਰਹੀ, ਗੱਡੀ ਚ ਮੋਰਿਓ ਤੂੰ ਆ ਗਿਆ।
ਤੇ ਧੂੰਆਂ ਨਿਕਲਣ ਲੱਗ ਗਿਆ ਸੀ, ਮਤਲਬ ਇੰਜਣ ਤੱਕ ਪਾਣੀ ਚਲ ਗਿਆ ਸੀਗਾ ਇੱਥੇ।
ਕਿੱਥੇ ਆ?
ਤੇ ਲਿਟਰਲੀ ਮੈਨੂੰ ਡਰ ਲੱਗ ਰਿਹਾ ਸੀ
ਵਾਹਿਗੁਰੂ ਬਚਾ ਲਾ ਪਲੀਜ਼।
ਰੇਸ ਦੋ, ਰੇਸ ਦੋ।
ਕਿਉਂਕਿ ਮੇਰੇ ਨਾਲ ਬੱਚੇ ਵੀ ਸੀਗੇ, ਹੈ ਨਾ। ਤੇ ਪਾਣੀ ਦੇਖ ਕੇ, ਇੰਨਾ ਜ਼ਿਆਦਾ ਵਹਾਅ ਦੇਖ ਕੇ ਡਰ ਤੇ ਲੱਗਦਾ ਹੀ ਹੈਗਾ ਆ।
ਦਿੱਤੀ ਪਈ ਆ। ਇੰਜਣ ਤੱਕ ਪਾਣੀ ਚਲ ਗਿਆ।
ਅੰਕਲ ਜੀ ਹੁਣੀ ਇੰਜੋਏ ਕਰ ਰਹੇ ਨੇ ਤੇ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਅੱਗੇ ਉਸ ਤੋਂ ਵੀ ਜ਼ਿਆਦਾ ਪਾਣੀ ਆ।
ਮਤਲਬ ਰਸਤਾ ਹੀ ਡੁੱਬ ਗਿਆ। ਉਹ ਗੱਡੀ ਕਾਹਦੇ ਬੰਦ ਹੋ ਗਈ ਵਿੱਚ?
ਉਹ ਸਾਹਮਣੇ ਇਨੋਵਾ ਗੱਡੀ ਸੀ, ਉਹ ਸਾਨੂੰ ਜਾਣਦੇ ਨੇ
ਆਪਾਂ ਹੁਣ ਕਿੱਧਰੋਂ ਦੀ ਆਵਾਂਗੇ?
ਜਿੱਧਰੋਂ ਚੱਲ ਜਾਣਾ ਆ।
ਤੇ ਉਹਨਾਂ ਦੀ ਗੱਡੀ ਸੀਗੀ ਵੈਸੇ ਤੇ, ਪਰ ਉਹ ਪਾਣੀ ਇੰਜਨ ਤੱਕ
ਜੇ ਉਹ ਗੱਡੀ ਬੰਦ ਹੋ ਗਈ ਤਾਂ ਆਪਣੀ ਗੱਡੀ ਲੰਘ ਜੂ।
ਮੈਨੂੰ ਕੀ ਪਤਾ।
ਜ਼ਿਆਦਾ ਆਉਣ ਕਰਕੇ ਨਾ ਉਹ ਗੱਡੀ ਬੰਦ ਹੋ ਗਈ ਤੇ ਉਹਨੂੰ ਧੱਕੇ ਲਾ ਕੇ ਅੱਗੇ ਲਿਆ ਰਹੇ ਸੀਗੇ।
ਉਹਦੀ ਤਾਂ ਹੈ ਵੀ ਇਨੋਵਾ।
ਤੇ ਮੈਂ ਆਪਣੇ ਬੇਟੇ ਨੂੰ ਕਹਿ ਰਹੀ ਸੀ, ਮੈਂ ਕਿਹਾ ਜੇ ਉਹ ਗੱਡੀ ਖੜ੍ਹ ਗਈ ਤੇ ਸਾਡੀ ਨਿਕਲ ਜੂਗੀ, ਵੀ ਐਸਪ੍ਰੈਸੋ ਕਿੱਦਾਂ ਨਿਕਲ ਸਕਦੀ ਹੈਗੀ ਆ ਇੰਨੇ ਪਾਣੀ ਦੇ ਵਿੱਚੋਂ, ਹੈ ਨਾ।
ਉਹਨੂੰ ਪੁੱਛੋ ਕੀ ਹੋਇਆ ਕੀ ਗੱਡੀ ਨੂੰ। ਪੁੱਛ ਲੋ, ਸ਼ੀਸ਼ਾ ਡਾਊਨ ਕਰ। ਇਹ ਉਹਨਾਂ ਦੀ ਗੱਡੀ ਲੱਗਣ ਦੀ ਭਾਜੀ ਹੁਣਾਂ ਦੀ।
ਫਿਰ ਭਾਜੀ ਹੁਣਾਂ ਨੇ ਦੱਸਿਆ ਕਿ ਵੀ ਹੁਣ ਕੋਈ ਹੋਰ ਰਸਤਾ ਤੇ ਹੈ ਨਹੀਂ ਹੈ, ਪਰ ਉਹ ਦੱਸ ਰਹੇ ਸੀਗੇ ਮੈਨੂੰ, ਕਹਿੰਦੇ ਰੇਸ ਤੋਂ ਪੈਰ ਨਹੀਂ ਚੱਕਣਾ ਹੈਗਾ ਤੇ ਬਾਕੀ ਸਭ ਓਕੇ ਹੈਗਾ ਆ।
ਹੈਂ? ਆ ਦੇ ਹੈ ਭਾਜੀ।
ਤੇ ਮੈਂ ਫਿਰ ਓਬਵੀਅਸਲੀ ਹੁਣ ਇੱਕ ਤਾਂ ਡਰਦੀ ਮਾਰੀ ਨਾਲ ਨਿਆਣੀ ਮੈਂ ਕੀ ਕਰਦੀ, ਰੇਸ ਤੋਂ ਪੈਰ ਤੇ ਮੈਂ ਨਹੀਂ ਜੇ ਚੱਕਿਆ, ਬਸ ਚੱਲ ਗਏ ਸੀ, ਬਾਬੇ ਦਾ ਨਾਂ ਲੈ ਕੇ ਸ਼ੁਰੂ ਹੋ ਗਏ।
ਹੁਣ ਮੈਂ ਰੇਸ ਤੇ ਪੈਰ ਰੱਖਾਂ। ਵਾਹਿਗੁਰੂ। ਚੱਲ ਇਹ ਤਾਂ ਪਹਿਲਾਂ ਹੀ ਬੰਦ ਹੋ ਗਈ।
ਮੈਂ ਜਦੋਂ ਡਰਦੀ ਹਾਂ ਨਾ, ਮੇਰੇ ਮੂੰਹੋਂ ਬਸ ਫਿਰ ਮੂਲ ਮੰਤਰ ਹੀ ਨਿਕਲਦਾ ਆ, ਕਿਉਂਕਿ ਇੱਕ ਪਰਮਾਤਮਾ ਹੀ ਆ ਜਿਹੜਾ ਔਖੀ ਘੜੀ 'ਚ ਸਹਾਈ ਹੋ ਸਕਦਾ ਹੈ ਨਾ।
ਬਹੁਤ ਪਾਣੀ ਖੜਾ ਆ ਇੱਥੇ। ਪਿੰਡ 'ਚ ਕੁਛ ਕਰਨਾ ਚਾਹੀਦਾ ਆ ਬੰਦਾ। ਇਹ ਇਨੋਵਾ ਗੱਡੀ ਤੱਕ ਬੰਦ ਹੋ ਗਈਆਂ ਆ, ਐਡੀਆਂ ਉੱਚੀਆਂ ਗੱਡੀਆਂ ਆ ਉਹ।
ਤੇ ਤੁਸੀਂ ਵੀ ਸਾਰੇ ਜਣੇ ਆਪਣੇ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹੋਗੇ। ਤੇ ਪਾਣੀ ਇੰਨਾ ਕੁ ਜ਼ਿਆਦਾ ਸੀ, ਤਾਕੀਆਂ ਤੋਂ ਉੱਪਰ ਪਾਣੀ ਸੀਗਾ।
ਉਹ ਗੱਡੀਆਂ ਤੱਕ ਬੰਦ ਹੋ ਗਈਆਂ ਆ।
ਇਹ ਸਾਹਮਣੇ ਇੱਕ ਗੱਡੀ ਖੜ੍ਹੀ ਸੀਗੀ, ਉਹ ਕਹਿ ਰਹੇ ਸੀਗੇ ਕਿ ਮੈਂ ਨਹੀਂ ਕੱਢਣਾ, ਕਿਉਂਕਿ ਉਹਨਾਂ ਦੀਆਂ ਸ਼ਾਇਦ ਤਾਕੀਆਂ ਦੀਆਂ ਰਬੜਾਂ ਢਿੱਲੀਆਂ ਸੀ, ਕਹਿੰਦੇ ਪਾਣੀ ਅੰਦਰ ਆ ਜਾਏਗਾ।
ਉਹ ਤੁਸੀਂ ਮੂਹਰੇ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ ਆ ਕਿ ਉਹ ਵੀ ਗੱਡੀਆਂ ਜਿਹੜੀਆਂ ਉਹ ਬੰਦ ਹੋ ਗਈਆਂ ਆ ਬਿਲਕੁਲ, ਗੱਡੀਆਂ ਚੱਲ ਨਹੀਂ ਰਹੀਆਂ ਰਸਤੇ 'ਚ।
ਇੱਥੇ ਕੁ ਜਾ ਕੇ ਤੇ ਮੇਰੀ ਤੇ ਗੱਡੀ ਦੀਆਂ ਲੱਗ ਜਾਣੀਆਂ ਨੇ ਬ੍ਰੇਕਾਂ, ਗੱਭ 'ਚ ਜਾ ਕੇ ਬ੍ਰੇਕਾਂ ਲੱਗਣੀਆਂ ਨੇ।
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਸੱਚ ਭੀ ਸੈਭੰ ਹੋਸੀ ਭੀ ਸੱਚ।
ਸਾਈਡਾਂ 'ਤੇ ਪਾਣੀ ਕਿੰਨਾ ਜ਼ਿਆਦਾ ਖੜਾ
ਤੇ ਉਹ
ਸਤਨਾਮ ਸਤਨਾਮ
ਆ।
ਗੱਡੀ ਬ੍ਰੇਕਾਂ ਕਾਹਤੇ ਲੱਗਣੀਆਂ ਨੇ, ਗੱਡੀ ਖੜ੍ਹ ਗਈ, ਗੱਡੀ ਨੂੰ ਰੇਸ ਦੇ ਰਹੀ ਸੀ, ਗੱਡੀ ਰੇਸ ਨਹੀਂ ਫੜ ਰਹੀ ਸੀਗੀ।
ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਸੱਚ ਨਾਨਕ ਹੋਸੀ ਭੀ ਸੱਚ।
ਤੇ ਗੱਡੀ ਖੜ੍ਹ ਗਈ ਤੇ ਨਿਆਣੇ ਵੀ ਡਰ ਗਏ, ਉਹ ਸ਼ਿਟ ਹੋ ਗਈ।
ਏਕ ਓੰਕਾਰ ਸਤਿਨਾਮ। ਓ ਸ਼ਿਟ।
ਤੇ ਫਿਰ ਬਾਬਾ ਜੀ ਦਾ ਨਾਂ ਲਿਆ, ਗੱਡੀ ਸਟਾਰਟ ਕੀਤੀ, ਪਰ ਪਰਮਾਤਮਾ ਦਾ ਸ਼ੁਕਰ ਗੱਡੀ ਸਟਾਰਟ ਹੋ ਗਈ।
ਗੱਡੀ ਰੇਸ ਬਹੁਤ ਖਿੱਚਦੀ,
ਸਾਰੇ ਇਹੀ ਦੇਖ ਰਹੇ ਸੀਗੇ ਕਿ ਗੱਡੀ ਹੁਣ ਨਿਕਲ ਵੀ ਜਾਊਗੀ ਕਿ ਨਹੀਂ ਨਿਕਲੂਗੀ, ਤੇ ਫਿਰ ਵੀ ਸ਼ੁਕਰ ਆ ਪਰਮਾਤਮਾ ਦਾ, ਇੱਥੋਂ ਗੱਡੀ ਨਿਕਲ ਗਈ ਸਾਡੀ।
ਰੈੱਡ ਅਲਰਟ ਨਹੀਂ।
ਪਾਣੀ ਬਹੁਤ ਜ਼ਿਆਦਾ ਸੀਗਾ ਇੱਥੇ। ਇਹ ਜੋੜੇ ਪਿੰਡ ਦੇ ਵਿੱਚ ਦੀ ਗੱਲ ਹੈਗੀ ਆ, ਹਨਾ, ਹਜੇ ਉਸੇ ਪਿੰਡ ਦੇ ਵਿੱਚ ਹੀ ਹੈਗੇ ਆ। ਐਂਬੂਲੈਂਸ ਵਾਲੇ ਵੀ ਖੜੇ ਸੀ, ਗੱਡੀਆਂ ਵਾਲੇ ਵੀ ਕਹਿੰਦੇ ਕਿ ਨਹੀਂ, ਸਾਡੇ ਕੋਲ ਨਹੀਂ ਕੱਢ ਹੋਣੀ।
ਆ ਦੇਖੋ ਜੀ
ਅੱਗੇ ਵੀ ਰੋਡ ਇੱਦਾਂ ਹੀ ਭਰਿਆ ਪਿਆ ਸੀਗਾ ਕਿਉਂਕਿ ਖੇਤਾਂ ਦਾ ਪਾਣੀ ਓਵਰਫਲੋ
ਪਾਣੀ, ਸਾਰੇ ਦੇਖੋ ਅੱਜ,
ਉਹ ਆ ਤੇ ਇੱਧਰ ਕਿੱਦਾਂ ਵਗ ਕੇ ਜਾਣ ਡਿਆ ਪਾਣੀ।
ਹੋ ਗਿਆ ਸੀਗਾ। ਆ ਇੱਧਰ ਹੱਡਾ ਰੇਹੜੀ ਆ, ਇੱਧਰ ਨੂੰ ਪਾਣੀ ਜਾ ਰਿਹਾ ਸੀਗਾ ਤੇ ਪਾਣੀ ਦਾ ਜਿਹੜਾ ਵਹਾਅ ਆ ਜਿਸ ਤਰ੍ਹਾਂ ਦੇ ਨਾਲ ਜਾ ਰਿਹਾ, ਉਹ ਦੱਸਦਾ ਆ ਵੀ ਮੈਂ ਬਹੁਤ ਜ਼ਿਆਦਾ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ।
ਸਾਰੇ ਦੇਖੋ ਅੱਜ ਪਾਣੀ ਬਹੁਤ ਆ ਅੱਜ ਪਾਣੀ।
ਗੜੀ ਪਿੰਡ ਹੈਗਾ ਆ, ਇੱਥੇ ਵੀ ਆ ਸਾਰਾ ਸਕੂਲ ਆ ਅੱਗੇ ਸਰਕਾਰੀ ਸਕੂਲ, ਸਾਰਾ ਪਾਣੀ ਦੇ ਵਿੱਚ ਹੀ ਆ। ਐਂਟਰ ਹੋ ਗਏ ਜੀ ਅਸੀਂ ਹੁਣ ਆਪਣੇ ਸਕੂਲ ਪਿੰਡ ਦੇ ਵਿੱਚ, ਸੌਰੀ। ਕੋਈ ਭਾਜੀ ਹੁਣੀ ਆ ਰਹੇ ਸੀਗੇ ਤੇ ਉਹ ਮੈਨੂੰ ਕਹਿੰਦੇ ਰੁਕ ਜਾਓ, ਸਾਨੂੰ ਲੰਘ ਲੈਣ ਦਿਓ, ਤੇ ਇਹ ਲੰਘੇ ਨੇ ਤੇ ਮੈਂ ਅੱਗੇ ਚੱਲੀ ਤੇ ਅੱਗਿਓਂ ਬੱਸ ਆ ਰਹੀ ਸੀਗੀ ਤੇ ਉਹ ਵੀ ਪਾਣੀ ਕਾਫੀ ਸੀਗਾ ਇੱਥੇ, ਹੈ ਨਾ। ਤੇ ਬਟ ਜਦੋਂ ਵਿੱਚ ਜਾ ਕੇ ਪਤਾ ਲੱਗਾ ਤੇ ਪਾਣੀ ਸੀਗਾ ਵੀ ਕਾਫੀ ਤੇ ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼ ਆ, ਕਿਉਂਕਿ ਇਹ ਨਾ ਇਹ ਸਾਈਡ ਸਾਡੇ ਪਿੰਡ ਦੀਆਂ ਕਲੋਨੀਆਂ ਆ ਤੇ ਕਲੋਨੀਆਂ 'ਚ ਪਾਣੀ ਆ ਗਿਆ ਆ। ਤੇ ਜਦੋਂ ਅਸੀਂ ਉੱਥੋਂ ਪੁੱਛਿਆ ਬਾਅਦ ਵਿੱਚ, ਹੈ ਨਾ, ਘਰ ਗੱਡੀ ਖੜ੍ਹੀ ਕਰਕੇ, ਤੇ ਉਹ ਦੱਸਦੇ ਆ ਵੀ ਲੋਕਾਂ ਦੀਆਂ ਫਰਿੱਜਾਂ ਵੀ ਫਲੋਟ ਕਰ ਰਹੀਆਂ ਸੀ ਉੱਤੇ, ਬਲਕਿ ਸਵਿੱਚ ਲੱਗੇ ਹੋਏ ਸੀ। ਪਰਮਾਤਮਾ ਦਾ ਸ਼ੁਕਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਹਾਂ ਉਹਨਾਂ ਦੇ ਦਾਣੇ ਵਗੈਰਾ, ਆਟਾ ਵਗੈਰਾ ਸਭ ਭਿੱਜ ਗਿਆ ਹੈਗਾ ਆ। ਉਹਨਾਂ ਦੇ ਬੈੱਡਾਂ ਦੇ ਵਿੱਚ ਦੀ ਪਾਣੀ ਫਿਰ ਗਿਆ। ਦੇਖੋ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈਗਾ ਆ, ਹੈ ਨਾ, ਤੇ ਪਾਣੀ ਉਹਨਾਂ ਦੇ ਬੈੱਡਾਂ ਦੇ ਵਿੱਚ ਦੀ ਵੀ ਘੁੰਮ ਗਿਆ ਆ। ਇੱਥੇ ਕਲੋਨੀਆਂ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ ਆ। ਇਸ ਤੋਂ ਅੱਗੇ ਹੁਣ ਜਿਹੜਾ ਮੈਂ ਆਂਟੀ ਜੀ ਨੂੰ ਕਹਿ ਰਹੀ ਸੀ, ਆਂਟੀ ਜੀ ਪਰੇ ਹੋ ਜਾਓ, ਤੇ ਗੱਡੀ ਦੇ ਅੱਗੇ ਆਵਾਜ਼ਾਂ ਕਰਨ ਲੱਗ ਗਈ। ਆਹ ਦੇਖੋ ਜੀ, ਇਹ ਹੈਗੇ ਸਾਡੇ ਖੇਤ।
ਖੇਤਾਂ ਦੇ ਵਿੱਚ ਛੱਪੜ ਦਾ ਪਾਣੀ।
ਹੁਣ ਛੱਪੜ ਨਾਲ ਹੀ ਲੱਗਦਾ ਆ ਘਰ ਦੇ ਪਰਲੇ ਪਾਸੇ, ਪਰ ਸਾਰਾ ਪਾਣੀ ਓਵਰਫਲੋ ਹੋ ਚੁੱਕਾ ਆ।
ਗੱਡੀ 'ਚੋਂ ਆਉਣ ਲੱਗ ਗਈ ਹੁਣ ਆਵਾਜ਼ਾਂ।
ਹੁਣ ਛੱਪੜ ਖੇਤ ਸਭ ਇੱਕ ਸਮਤਲ ਹੋ ਗਿਆ। ਉਹ ਗ੍ਰੇ ਜਿਹੇ ਕਲਰ ਦਾ ਦਿਖ ਰਿਹਾ ਨਾ, ਉਹ ਸਾਡਾ ਘਰ ਆ।
ਆਹ ਸਾਡਾ ਖੇਤ ਪੂਰਾ ਹੀ ਡੁੱਬ ਗਿਆ ਆ ਤੇ
ਤੇ ਇਹ ਸਾਰਾ ਪਾਣੀ ਜਿਹੜਾ ਘਰ ਦੀਆਂ ਕੰਧਾਂ ਦੇ ਨਾਲ ਹੀ ਜੁੜਿਆ ਪਿਆ ਆ ਪਾਣੀ, ਹੈ ਨਾ। ਤੇ ਡਰ ਤੇ ਚਲੋ ਹਰੇਕ ਨੂੰ ਹੀ ਲੱਗਦਾ, ਪਰਮਾਤਮਾ ਭਲੀ ਕਰੇ, ਹੈ ਨਾ, ਵੀ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ। ਚਲੋ ਕੰਧਾਂ ਨੂੰ ਹਿੰਮਤ ਪਰਮਾਤਮਾ ਦੇਵੇ। ਤੇ ਆਹ ਦੇਖੋ ਪਾਣੀ ਰੋਡ ਦੇ ਉੱਤੇ ਬਸ ਆਉਣ ਵਾਲਾ ਹੀ ਆ ਇੱਧਰੋਂ। ਤੇ ਇੱਧਰ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਕਲੋਨੀਆਂ ਦਾ ਪਾਣੀ ਇਸੇ ਖੇਤ ਵਿੱਚ ਹੀ ਪੈ ਰਿਹਾ ਆ ਉੱਧਰੋਂ ਦੀ ਆ ਕੇ। ਤੇ ਉਹ ਦੇਖੋ, ਉਹ ਗਾਹਾਂ ਦਿਖ ਰਿਹਾ ਹੋਣਾ ਤੁਹਾਨੂੰ। ਇਹ ਆਹ ਦੇਖੋ ਪਾਣੀ ਜਿਹੜਾ ਹੈਗਾ ਨਾ, ਇਹ ਸਾਰਾ ਕਲੋਨੀਆਂ ਦਾ ਪਾਣੀ ਆ। ਦੇਖੋ ਪਾਣੀ ਦੀ ਧਾਰ ਚੈੱਕ ਕਰੋ ਕਿ ਵਹਾਅ ਕਿੰਨਾ ਤੇਜ਼ ਆ। ਇਹ ਸਾਰਾ ਖੇਤ ਵਿੱਚ ਜਾ ਰਿਹਾ ਆ, ਤਾਂ ਉੱਧਰੋਂ ਛੱਪੜ ਤਾਂ ਵੈਸੇ ਹੀ ਓਵਰਫਲੋ ਹੋਇਆ ਪਿਆ ਆ ਤੇ ਇਹ ਇਸੇ ਖੇਤ ਦੇ ਵਿੱਚ ਹੀ ਜਾਣਾ ਆ।
ਆ ਸਾਰਾ ਹੀ ਖੇਤ ਜਿਹੜਾ ਆ, ਇਹ ਪਾਣੀ ਨਾਲ ਭਰ ਗਿਆ, ਡੁੱਬ ਗਿਆ ਹੈ।
ਤੇ ਓਵਰਆਲ ਅਸੀਂ ਖਤਰੇ 'ਚ ਹੀ ਬੈਠੇ ਆ ਇਸ ਟਾਈਮ ਤਾਂ।
ਉਹ ਘਰ ਸਾਡਾ
ਚਲੋ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਪਾਣੀ ਦਾ ਜਿਹੜਾ ਲੈਵਲ ਹੈਗਾ ਆ, ਇਹ ਛੇਤੀ ਘੱਟ ਜਾਵੇ ਤੇ ਹਰ ਥਾਂ ਜਿੱਥੇ ਪਾਣੀ ਆਇਆ ਪਰਮਾਤਮਾ ਉਹਨੂੰ ਸੰਕਟ 'ਚੋਂ।
ਸਾਰਾ ਹੀ ਡੁੱਬ ਗਿਆ ਹੈ ਪਾਣੀ ਦੇ ਵਿੱਚ।